ਹੈਲੋ ਦੋਸਤੋ, ਅੱਜ ਮੈਂ ਤੁਹਾਨੂੰ ਬੜੀ ਵਧੀਆ ਇੱਕ ਕਹਾਣੀ ਸੁਣਾਉਣ ਜਾ ਰਿਹਾ ਹਾਂ, ਜੋ ਕਿ ਬੜੀ ਆਸਾਨੀ ਤਰੀਕੇ ਦੇ ਨਾਲ ਮੈਂ ਤੁਹਾਨੂੰ ਸੁਣਾ ਦੇਵਾਂਗਾ। ਅਕਲ ਦੀ ਗੱਲ। ਅਕਲ ਦੀ ਗੱਲ ਇੱਕ ਕਹਾਣੀ ਹੈ ਜਿਹਦੇ ਵਿੱਚ ਕਿ ਦੱਸਿਆ ਗਿਆ ਹੈ, ਬਹੁਤ ਆਸਾਨੀ ਨਾਲ ਮੈਂ ਤੁਹਾਨੂੰ ਸਮਝਾ ਦਿੰਦਾ ਕਿ ਇਹਦੇ ਵਿੱਚ ਇੱਕ ਸ਼ੇਰ ਸੀ ਜੋ ਕਿ ਭੁੱਖਣ ਭਾਣਾ ਘਰੋਂ ਦੀ ਨਿਕਲਿਆ ਸੀ ਅਤੇ ਉਹਨੂੰ ਕੁਛ ਵੀ ਨਹੀਂ ਮਿਲਿਆ ਅਤੇ ਉਹਨੇ ਇੱਕ ਜਗ੍ਹਾ ਦੇ ਵਿੱਚ ਗਫ ਗੁਫਾ ਦੇਖੀ ਇੱਕ ਜਗ੍ਹਾ 'ਤੇ। ਉਹ ਗੁਫਾ ਦੇ ਵਿੱਚ ਉਹ ਜਾ ਕੇ ਅੰਦਰ ਵੜ ਕੇ ਬੈਠ ਗਿਆ ਅਤੇ ਅੰਦਰ ਜਾ ਕੇ ਦੇਖਿਆ, ਅੰਦਰ ਹੋਰ ਘੁਰਨੇ ਵਿੱਚ ਜਾ ਕੇ ਦੇਖਿਆ ਅਤੇ ਉਹਦੇ ਵਿੱਚ ਇੱਕ ਖੁੱਡੀ ਪੁੱਟੀ ਹੋਈ ਸੀ। ਉਹਨੂੰ ਪਹਿਲੇ ਉਹਦੇ ਅੰਦਰ ਕੁਛ ਨਹੀਂ ਮਿਲਿਆ, ਕੋਈ ਜਾਨਵਰ ਨਹੀਂ ਮਿਲਿਆ ਜਿਹਨੂੰ ਖਾ ਕੇ ਆਪਣੀ ਭੁੱਖ ਮਿਟਾ ਸਕੇ। ਲੇਕਿਨ ਅੱਗੇ ਦੇਖਿਆ ਅਤੇ ਉਹਨੇ ਦੇਖਿਆ ਕਿ ਅੰਦਰ ਇੱਕ ਖੁੱਡੀ ਪੁੱਟੀ ਹੋਈ ਹੈ। ਖੁੱਡੀ ਪੁੱਟੀ ਦਾ ਮਤਲਬ ਹੈ, ਉਹਨੂੰ ਲੱਗਿਆ ਕਿ ਵਿੱਚ ਜ਼ਰੂਰ ਜਾਨਵਰ ਕੋਈ ਨਾ ਕੋਈ ਆਏਗਾ, ਵਾਪਿਸ ਆਏਗਾ ਅਤੇ ਆਏਗਾ ਅਤੇ ਮੈਂ ਉਹਨੂੰ ਆ ਕੇ ਖਾ ਲਵਾਂਗਾ, ਠੀਕ ਹੈ। ਅਤੇ ਸ਼ੇਰ ਗੁਫਾ ਦੇ ਅੰਦਰ ਲੁੱਕ ਕੇ ਬੈਠ ਗਿਆ ਅਤੇ ਇੰਤਜ਼ਾਰ ਕਰ ਰਿਹਾ ਸੀ। ਇੰਤਜ਼ਾਰ ਕਰਦੇ ਕਰਦੇ ਥੋੜ੍ਹੀ ਜਿਹੀ ਰਾਤ ਹੋ ਗਈ। ਰਾਤ ਹੁੰਦੇ ਹੁੰਦੇ ਕੀ ਹੋਇਆ, ਸ਼ੇਰ ਚੁੱਪ ਕਰਕੇ ਬੈਠਿਆ ਰਿਹਾ ਅਤੇ ਉੱਧਰੋਂ ਆਇਆ ਗਿੱਦੜ। ਗਿੱਦੜ ਦੀ ਉਹ ਗੁਫਾ ਸੀ। ਗਿੱਦੜ ਨੇ ਆ ਕੇ ਦੇਖਿਆ ਅਤੇ ਉਹਦੇ ਵਿੱਚ ਪੈਤਾਂ ਪੈੜਾਂ ਦੇ ਨਿਸ਼ਾਨ ਸੀ। ਪੈੜਾਂ ਮਤਲਬ ਉਹਨਾਂ ਦੇ ਪੈਰ ਦੇ ਨਾ ਐਕਚੁਅਲੀ ਛਾਪਾਂ, ਛਾਪਾਂ ਨੂੰ ਕਹਿੰਦੇ ਨੇ ਪੈੜਾਂ, ਠੀਕ ਹੈ। ਨਿਸ਼ਾਨ ਜਿਹਨੂੰ ਕਿ ਇਹ ਦੇਖੋ ਨਿਸ਼ਾਨ ਲਿਖਿਆ ਹੋਇਆ, ਨਿਸ਼ਾਨ ਜੋ ਕਿ ਲਿਖਿਆ ਹੋਇਆ ਕਿ ਨਿਸ਼ਾਨ ਸੀ ਉੱਥੇ ਅਤੇ ਉਹਨੂੰ ਅੰਦਰ ਜਾਂਦੇ ਹੋਏ ਤਾਂ ਹੈਗੇ ਸੀ, ਲੇਕਿਨ ਬਾਹਰ ਆਉਂਦੇ ਹੋਏ ਨਹੀਂ ਸੀ। ਅਤੇ ਗਿੱਦੜ ਨੂੰ ਸਮਝ ਵਿੱਚ ਆ ਗਿਆ, ਔਰ ਨਿਸ਼ਾਨ ਵੀ ਸੀ ਕਿਹਦੇ? ਸ਼ੇਰ ਦੇ। ਅਤੇ ਗਿੱਦੜ ਨੂੰ ਸਮਝ ਵਿੱਚ ਆ ਗਿਆ ਕਿ ਸ਼ੇਰ ਅੰਦਰ ਚੁੱਪ ਕਰਕੇ ਲੁੱਕ ਕੇ ਬੈਠਿਆ ਹੈ, ਮੈਨੂੰ ਖਾਣ ਦਾ ਇੰਤਜ਼ਾਰ ਕਰ ਰਿਹਾ ਹੈ। ਬਿਨਾਂ ਸੋਚੇ ਸਮਝੇ ਉਹ ਅੰਦਰ ਨਹੀਂ ਗਿਆ, ਲੇਕਿਨ ਉਹ ਬਾਹਰ ਗੁਫਾ ਦੇ ਵਿੱਚ ਬਾਹਰ ਗੁਫਾ ਦੇ ਵਿੱਚ ਬੈਠ ਕੇ ਉਹਨੇ ਇੱਕ ਸਕੀਮ ਲਗਾਈ, ਉਹਨੇ ਇੱਕ ਅਕਲ ਦੀ ਗੱਲ ਲਗਾਈ। ਉਹਨੇ ਸੋਚਿਆ ਔਰ ਉਹਨੇ ਕਿਹਾ ਕਿ ਮੇਰੀ ਹੇ ਮੇਰੀ ਗੁਫਾ ਰਾਣੀ, ਮੈਂ ਅੰਦਰ ਆ ਜਾਵਾਂ? ਉਹਨੇ ਪਰਮਿਸ਼ਨ ਮੰਗੀ ਗੁਫਾ ਦੇ ਵਿੱਚੋਂ, ਪਰ ਗੁਫਾ ਜਿਹੜੀ ਗੁਫਾ ਕੁਝ ਬੋਲੇ ਹੀ ਨਾ, ਕਿਉਂਕਿ ਤੁਹਾਨੂੰ ਪਤਾ ਗੁਫਾ ਤਾਂ ਕੁਝ ਬੋਲ ਹੀ ਨਹੀਂ ਸਕਦੀ। ਉਹਨੇ ਇੱਕ ਅਕਲ ਲਗਾਈ, ਉਹਨੂੰ ਪਤਾ ਸੀ ਕਿ ਜ਼ਰੂਰ ਸ਼ੇਰ ਬੋਲੇਗਾ। ਉਹਨੇ ਦੂਜੀ ਵਾਰ ਫਿਰ ਬੋਲਿਆ, ਤੀਜੀ ਵਾਰ ਫਿਰ ਬੋਲਿਆ ਅਤੇ ਜਦੋਂ ਉਹ ਜਿਹੜਾ ਅੰਦਰ ਸ਼ੇਰ ਬੈਠਿਆ ਹੋਇਆ ਸੀ, ਸ਼ੇਰ ਨੇ ਸੋਚਿਆ, ਸ਼ੇਰ ਕਹਿੰਦਾ ਕਿ ਯਾਰ ਅੱਜ ਗੁਫਾ ਬੋਲਦੀ ਕਿਉਂ ਨਹੀਂ ਪਈ? ਅਤੇ ਉਹਨੂੰ ਲੱਗਿਆ ਵੀ ਮੈਂ ਨਾ ਚੁੱਪ ਕਰਕੇ ਅੰਦਰ ਵੜ ਗਿਆ ਵਾਂ ਔਰ ਮੇਰੇ ਡਰ ਤੋਂ ਤਾਂ ਪੂਰਾ ਜੰਗਲ ਡਰਦਾ ਅਤੇ ਹੋ ਸਕਦਾ ਗੁਫਾ ਵੀ ਡਰ ਗਈ ਹੋਵੇ ਅਤੇ ਇਸ ਲਈ ਕੁਝ ਨਹੀਂ ਬੋਲ ਰਹੀ ਹੋਵੇ। ਅਤੇ ਸ਼ੇਰ ਨੇ ਕੀ ਕੀਤਾ? ਅਤੇ ਫਿਰ ਤੋਂ ਉਸ ਤੋਂ ਬਾਅਦ ਜਿਹੜਾ ਗਿੱਦੜ ਕਹਿੰਦਾ, ਮੇਰੀ ਗੁਫਾ ਸਾਥਣੇ, ਤੂੰ ਬੋਲਦੀ ਕਿਉਂ ਨਹੀਂ? ਸਾਥਣ ਦਾ ਮਤਲਬ ਹੁੰਦਾ ਸਾਥੀ, ਠੀਕ ਹੈ, ਦੋਸਤ। ਔਰ ਉੱਤੇ ਇੱਕ ਘੁਰਨਾ, ਘੁਰਨਾ ਦਾ ਮਤਲਬ ਹੁੰਦਾ ਹੈ ਥੋੜ੍ਹੀ ਜਿਹੀ ਖੁੱਡੀ ਜਿਹੀ ਪੱਟ ਕੇ ਜਾਂ ਫਿਰ ਘੁਰਨਾ ਜਿਹਾ, ਮਤਲਬ ਕਿ ਛੋਟੀ ਜਿਹੀ ਜਗ੍ਹਾ ਜਿਹਦੇ ਵਿੱਚ ਵੜ ਕੇ ਬੰਦਾ ਸੋ ਜਾਂਦਾ ਜਾਂ ਵੜ ਕੇ ਬੰਦਾ ਮਤਲਬ ਵੜ ਕੇ ਜਾਨਵਰ ਰਹਿੰਦਾ, ਠੀਕ ਹੈ। ਅਤੇ ਹੋਰ ਵੀ ਇਹਦੇ ਵਿੱਚ ਕਈ ਅਕਸ਼ਰ ਲਿਖੇ ਨੇ, ਆਥਣ ਲਿਖਿਆ ਹੋਇਆ ਅਤੇ ਮਿਲਿਆ ਆਥਣ ਵੇਲੇ। ਆਥਣ ਦਾ ਮਤਲਬ ਹੁੰਦਾ ਲਾਸਟ ਟਾਈਮ, ਆਖਰੀ ਸਮੇਂ, ਠੀਕ ਹੈ, ਅੰਤ ਦਾ ਸਮੇਂ, ਵੀ ਆਖਰੀ ਟਾਈਮ ਦੇ ਵਿੱਚ ਉੱਥੇ ਆ ਕੇ ਪਹੁੰਚ ਗਿਆ ਸੀ ਗੁਫਾ ਦੇ ਵਿੱਚ ਵੀ ਗੁਫਾ ਤੋਂ ਕੁਝ ਨਾ ਕੁਝ ਮੈਨੂੰ ਮਿਲ ਜਾਏਗਾ। ਅਤੇ ਉਹਨੇ ਜਿਹੜਾ ਗਿੱਦੜ ਹੈ ਉਹਨੇ ਆਵਾਜ਼ ਮਾਰੀ, ਕਹਿੰਦੀ ਮੇਰੀ ਗੁਫਾ ਸਾਥਣੇ, ਤੂੰ ਬੋਲਦੀ ਕਿਉਂ ਨਹੀਂ? ਅੱਜ ਰੋਜ਼ ਜਦੋਂ ਵੀ ਮੈਂ ਆਉਂਦਾ ਹਾਂ ਤਾਂ ਮੇਰਾ ਸਵਾਗਤ ਕਰਦੀ ਏ, ਮੈਨੂੰ ਆਵਾਜ਼ ਮਾਰ ਕੇ ਬੁਲਾਉਂਦੀ ਏ, ਅੱਜ ਤੈਨੂੰ ਕੀ ਹੋ ਗਿਆ ਏ? ਅਤੇ ਹੁਣ ਅਸੀਂ ਨੈਕਸਟ ਪੇਜ ਉੱਤੇ ਆ ਜਾਂਦੇ ਹਾਂ। ਨੈਕਸਟ ਪੇਜ ਉੱਤੇ ਕੀ ਹੁੰਦਾ, ਮਤਲਬ ਨੈਕਸਟ ਕੀ ਹੁੰਦਾ? ਉਸੇ ਵੇਲੇ ਸ਼ੇਰ ਨੇ ਜ਼ੋਰ ਕੇ ਭਬਾਕ ਮਾਰੀ, ਠੀਕ ਹੈ। ਜ਼ੋਰ ਕੇ ਭਬਾਕ ਮਤਲਬ ਜ਼ੋਰ ਕੇ ਗਰਜ ਪਿਆ ਉਹ। ਉਹ ਕਹਿੰਦਾ ਜ਼ੋਰ ਕੇ ਗਰਜ ਪਿਆ ਅਤੇ ਉਹਦੀ ਗਰਜ ਨਾਲ ਤਾਂ ਰੁੱਖਾਂ ਦੇ ਉੱਤੇ ਪੱਤੇ ਪੁੱਤੇ ਜਿੰਨੇ ਵੀ ਸੀ ਸਾਰੇ ਝੜ ਗਏ। ਜੰਗਲ ਦੇ ਜਾਨਵਰ ਡਰ ਗਏ, ਉੱਥੋਂ ਦੀ ਥੋੜ੍ਹੀ ਥੋੜ੍ਹੀ ਦੂਰ ਦੂਰ ਜਾ ਕੇ ਭੱਜ ਗਏ। ਅਤੇ ਉਹ ਵੀ ਗਿੱਦੜ ਨੂੰ ਵੀ ਪਤਾ ਲੱਗ ਗਿਆ ਵੀ ਅੰਦਰ ਸ਼ੇਰ ਲੁਕਿਆ ਬੈਠਿਆ, ਸ਼ੇਰ ਲੁਕਿਆ ਹੋਇਆ, ਅਤੇ ਇਸ ਲਈ ਗਿੱਦੜ ਵੀ ਦੁਮ ਦਬਾ ਕੇ ਉੱਥੋਂ ਦੀ ਭੱਜ ਗਿਆ। ਜਦੋਂ ਭੱਜ ਰਿਹਾ ਸੀ ਗਿੱਦੜ ਅਤੇ ਰਸਤੇ ਦੇ ਵਿੱਚ ਉਹਨੂੰ ਕੁਝ ਹੀ ਦੂਰੀ ਦੇ ਉੱਤੇ ਉਹਨੂੰ ਕੀ ਹੋਇਆ? ਲੂੰਬੜੀ ਡਿੱਗੀ ਹੋਈ ਵੇਖੀ ਉਹਨੇ ਅਤੇ ਉਹਦੀ ਲੱਤ ਵੀ ਟੁੱਟੀ ਹੋਈ ਸੀ ਅਤੇ ਉਹ ਕਿਹਦੇ 'ਚ? ਟੋਏ ਦੇ ਵਿੱਚ ਡਿੱਗੀ। ਟੋਇਆ ਕੀ ਹੁੰਦਾ? ਟੋਏ ਦਾ ਮਤਲਬ ਹੁੰਦਾ ਖੱਡਾ, ਠੀਕ ਹੈ। ਖੱਡੇ ਦੇ ਵਿੱਚ ਲੂੰਬੜੀ ਦਿਖੀ ਉਹਨੂੰ ਅਤੇ ਖੱਡੇ ਵਿੱਚ, ਛੋਟੇ ਜਿਹੇ ਖੱਡੇ ਵਿੱਚ ਉਹਨੇ ਲੂੰਬੜੀ ਦਿਖੀ ਅਤੇ ਲੂੰਬੜੀ ਨੂੰ ਕਹਿੰਦਾ ਵੀ ਤੈਨੂੰ ਕੀ ਹੋ ਗਿਆ? ਅਤੇ ਲੂੰਬੜੀ ਨੂੰ ਪੁੱਛਦਾ, ਮਾਸੀ ਕੀ ਗੱਲ ਹੈ, ਤੂੰ ਬਿਮਾਰ ਹੈ ਕਿਆ? ਲੂੰਬੜੀ ਕਹਿੰਦੀ, ਬਿਮਾਰ ਕਾਹਨੂੰ ਭਾਈ, ਮੈਂ ਤਾਂ ਸ਼ੇਰ ਤੋਂ ਡਰਦੀ ਨੱਸੀ ਜਾਂਦੀ ਸੀ। ਇਸ ਟੋਏ ਕੋਲ ਆ ਕੇ ਮੈਨੂੰ ਕਿਸੇ ਨੇ ਆਵਾਜ਼ ਮਾਰੀ, ਮਾਸੀ ਮਾਸੀ, ਇਸ ਇਸ ਟੋਏ ਵਿੱਚ ਲੁਕ ਜਾ, ਬਚ ਜਾਵੇਂਗੀ। ਕਿਸੇ ਨੇ ਬੋਲ ਦਿਆ, ਮਾਸੀ ਮਾਸੀ, ਇਹ ਟੋਏ ਵਿੱਚ ਫਟਾਫਟ ਛਲਾਂਗ ਮਾਰ ਦੇ, ਬਚ ਜਾਏਂਗੀ, ਨਹੀਂ ਤਾਂ ਸ਼ੇਰ ਖਾ ਜਾਏਗਾ ਤੈਨੂੰ। ਅਤੇ ਉਹ ਅਤੇ ਉਹਨੇ ਚੁੱਪ ਕਰਕੇ ਛਲਾਂਗ ਮਾਰਤੀ। ਛਲਾਂਗ ਮਾਰੀ, ਟੰਗ ਦੀ, ਮਤਲਬ ਟੰਗ ਦੀ ਹੱਡੀ ਟੁੱਟ ਗਈ ਅਤੇ ਉਹ ਲੰਗੜੀ ਹੋ ਗਈ। ਅਤੇ ਮੈਂ ਬਿਨਾਂ ਸੋਚੇ ਸਮਝੇ ਟੋਏ ਦੇ ਵਿੱਚ ਛਾਲ ਮਾਰ ਦਿੱਤੀ। ਟੋਏ ਟੋਇਆ ਇੰਨਾ ਡੂੰਘਾ ਸੀ ਕਿ ਮੇਰੀ ਟੰਗ ਹੀ ਟੁੱਟ ਗਈ। ਪਰ ਪਰ ਤੈਨੂੰ ਛਾਲ ਮਾਰਨ ਲਈ ਕਿਹਾ ਕਿਹਨੇ ਸੀ? ਗਿੱਦੜ ਕਹਿੰਦਾ, ਤੈਨੂੰ ਛਾਲ ਮਾਰਨ ਲਈ ਕਿਹਨੇ ਕਿਹਾ ਸੀ? ਅਤੇ ਉਹ ਕਹਿੰਦਾ, ਇੱਥੇ ਕਿਤੇ ਕੋਈ ਸਹੀਆ ਲੁਕਿਆ ਬੈਠਿਆ ਸੀ, ਉਸ ਨੇ ਕੋਈ ਸਹੀਆਰ ਜਿਹਾ ਲੁਕਿਆ ਬੈਠਿਆ ਸੀ, ਉਹਨੇ ਕਿਹਾ। ਹੁਣ ਉਹ ਕਿੱਧਰ ਗਿਆ? ਅਤੇ ਉਹ ਕਹਿੰਦਾ, ਮੇਰੀ ਟੰਗ ਟੁੱਟ ਕੇ ਵੇਖ ਕੇ ਮੈਨੂੰ ਲੰਗੜੀ ਤਾਈ ਲੰਗੜੀ ਤਾਈ ਡਿੱਗ ਡਿੱਗ ਪਈ ਮੋਈ ਗਾਉਂਦਾ ਪਤਾ ਨਹੀਂ ਕਿੱਧਰ ਨੂੰ ਨੱਸ ਗਿਆ। ਨੱਸ ਗਿਆ ਮਤਲਬ ਹੁੰਦਾ ਚਲਾ ਗਿਆ। ਨੀਚੇ ਇੱਥੇ ਦਿੱਤਾ ਹੈ ਨੱਸ ਗਿਆ, ਠੀਕ ਹੈ। ਅਤੇ ਉਹ ਚਲਾ ਗਿਆ। ਗਿੱਦੜ ਹਮਦਰਦੀ ਨਾਲ ਬੋਲਿਆ, ਪਰ ਤੈਨੂੰ ਇਹ ਖਿਆਲ ਨਾ ਆਇਆ ਕਿ ਜੇ ਛਾਲ ਮਾਰਨ ਤੋਂ ਪਹਿਲਾਂ ਕਿ ਸੋਚ ਹੀ ਲਵੇਂ ਸੋਚ ਲਵੇਂ ਕਿ ਕੀ ਸਹੀ ਚੰਗੀ ਸਲਾਹ ਦਿੱਤੀ ਹੈ ਕਿ ਮੰਦੀ, ਕਿ ਉਹਨੇ ਸਹਿਆ ਸਹੀਆਂ ਨੇ ਚੰਗੀ ਸਲਾਹ ਦਿੱਤੀ ਹੈ ਜਾਂ ਮੰਦੀ ਸਲਾਹ ਦਿੱਤੀ, ਵੀ ਇੱਕ ਵਾਰ ਤੂੰ ਸੋਚ ਤਾਂ ਲੈ। ਅਤੇ ਵੇ ਭਾਈ, ਡੁੱਬੀ ਤਾਂ ਜੇ ਸਾਹ ਨਾ ਆਇਆ, ਸੋਚ ਲੈਂਦੀ ਤਾਂ ਡਿੱਗਦੀ ਕਿਉਂ? ਉਹ ਕਹਿੰਦੇ ਮੈਂ ਤਾਂ ਅਗਰ, ਮਤਲਬ ਇਹ ਇੱਕ ਕਹਾਵਤ ਜਿਹੀ ਬਣੀ ਹੋਈ ਹੈ ਪੰਜਾਬੀ ਦੇ ਵਿੱਚ ਵੀ ਡੁੱਬੀ ਤਾਂ ਤੇ ਸਾਹ ਹੀ ਨਾ ਆਇਆ ਅਤੇ ਸੋਚ ਲੈਂਦੀ ਤਾਂ ਡਿੱਗਦੀ ਕਿਉਂ ਫਿਰ ਮੈਂ? ਵੀ ਜੇ ਮੈਂ ਸੋਚ ਹੀ ਲੈਂਦੀ ਤਾਂ ਫਿਰ ਮੈਂ ਡਿੱਗਣਾ ਕਿਉਂ ਸੀ? ਵੀ ਮੈਂ ਤਾਂ ਕੋਈ ਸੋਚਿਆ ਹੀ ਨਹੀਂ, ਇੱਕਦਮ ਇੱਕਦਮ ਹੀ ਮੈਂ ਛਲਾਂਗ ਮਾਰਤੀ ਬਿਨਾਂ ਸੋਚੇ ਸਮਝੇ। ਅਤੇ ਗਿੱਦੜ ਬੋਲਦਾ, ਵੇਖ ਮਾਸੀ, ਤੈਨੂੰ ਇੱਕ ਅਕਲ ਦੀ ਗੱਲ ਦੱਸਦਾ, ਪਹਿਲ ਵੀ ਕੰਮ ਕਰਨ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਰਤਾ ਭਰ ਸੋਚ ਲਈਦਾ ਕਿ ਇਸ ਦਾ ਸਿੱਟਾ, ਸਿੱਟਾ ਮਤਲਬ ਹੁੰਦਾ ਪਰਿਣਾਮ ਔਰ ਨਤੀਜਾ ਕੀ ਨਿਕਲੇਗਾ। ਤੇਰੇ ਵਾਂਗ ਜੇ ਮੈਂ ਵੀ ਮੈਂ ਵੀ ਬਿਨਾਂ ਸੋਚਿਆ ਸਮਝਿਆ ਆਪਣੀ ਗੁਫਾ ਅੰਦਰ ਚਲਾ ਜਾਂਦਾ ਤਾਂ ਹੁਣ ਤੱਕ ਸ਼ੇਰ ਮੈਨੂੰ ਖਾ ਕੇ ਮੈਨੂੰ ਹਜ਼ਮ ਵੀ ਕਰ ਚੁੱਕਾ ਹੁੰਦਾ। ਪਰ ਮੈਂ ਆਪਣੇ ਘਰ ਅੰਦਰ ਜਾਣ ਤੋਂ ਪਹਿਲਾਂ ਬਿਨਾਂ ਬਿੰਦ ਦਾ ਬਿੰਦ ਸੋਚ ਲਿਆ ਕਿ ਜਾਵਾਂ ਕਿ ਨਾ, ਅਤੇ ਇਸ ਸੋਚ ਸਦਕਾ ਮੈਂ ਬਚ ਗਿਆ। ਲੂੰਬੜੀ ਗਿੱਦੜ ਦੀ ਗੱਲ ਸੁਣ ਕੇ ਬੜੀ ਪਛਤਾਈ ਕਿ ਉਸਨੇ ਸਹੇ ਉਸ ਉਹਨੇ ਸਹੇ ਦੇ ਕਹਿਣ ਉੱਤੇ ਝਟਪਟ ਉਸ ਦੀ ਗੱਲ ਕਿਉਂ ਕਿਉਂ ਮੰਨ ਲਈ, ਠੀਕ ਹੈ। ਛਾਲ ਮਾਰਨ ਤੋਂ ਪਹਿਲਾਂ ਸੋਚ ਕਿਉਂ ਨਾ ਲਿਆ? ਅਤੇ ਗਿੱਦੜ ਨੇ ਉਹਨੂੰ ਟੋਏ ਵਿੱਚ ਕੱਢ ਕੇ ਔਖਾ ਸੌਖਾ ਔਖਿਆਂ ਸੌਖਿਆਂ ਉਹਦੇ ਘੁਰਨੇ ਤੱਕ ਪਹੁੰਚਾ ਦਿੱਤਾ। ਘੁਰਨਾ ਹੁੰਦਾ ਘਰ, ਖੁ ਖੋਦੀ ਹੋਈ ਜਗ੍ਹਾ, ਘੁਰਨੇ ਦੇ ਵਿੱਚ ਪਹੁੰਚਾ ਦਿੱਤਾ। ਉਸ ਦਿਨ ਪਿੱਛੋਂ ਲੂੰਬੜੀ ਸਾਰੀ ਉਮਰ ਉਸ ਦੀ ਅਹਿਸਾਨਮੰਦ ਰਹੀ, ਠੀਕ ਹੈ। ਹੁਣ ਅਸੀਂ ਪਾਠ ਅਭਿਆਸ ਦੇ ਕੁਐਸਚਨ ਦੇਖਦੇ ਹਾਂ। ਸ਼ੇਰ ਨੂੰ ਕਿਸ ਤਰ੍ਹਾਂ ਯਕੀਨ ਆਇਆ ਕਿ ਗੁਫਾ ਅੰਦਰ ਕੋਈ ਜੰਗਲੀ ਜਾਨਵਰ ਛੁਪਿਆ ਹੋਇਆ ਹੈ, ਵੀ ਰਹਿੰਦਾ ਹੋਵੇਗਾ? ਅਤੇ ਉਹ ਉੱਤੇ ਮੈਂ ਉੱਤਰ ਲਿਖਿਆ ਹੋਇਆ, ਗੁਫਾ ਅੰਦਰ ਘੁਰਨਾ ਪੁੱਟਿਆ ਹੋਇਆ ਸੀ, ਇਸ ਲਈ ਉਹਨੂੰ ਲੱਗਿਆ ਵੀ ਅੰਦਰ ਕੋਈ ਜੰਗਲੀ ਵੀ ਕੋਈ ਜਾਨਵਰ ਜ਼ਰੂਰ ਰਹਿੰਦਾ ਹੋਏਗਾ ਅਤੇ ਇਸੇ ਲਈ ਫਿਰ ਉਹਦਾ ਇੰਤਜ਼ਾਰ ਕਰਨ ਉੱਥੇ ਬੈਠ ਗਿਆ।
ਐੜਾ ਲਿਖ ਐੜੇ ਦਾ ਕੁਐਸਚਨ ਦੇਖੋ, ਗਿੱਦੜ ਨੂੰ ਕਿਵੇਂ ਪਤਾ ਲੱਗਾ ਕਿ ਉਸ ਦੀ ਗੁਫਾ ਵਿੱਚ ਸ਼ੇਰ ਛੁਪਿਆ ਬੈਠਿਆ ਹੈ? ਤੇ ਐੜੇ ਦਾ ਉੱਤਰ ਹੈ ਪੈੜਾਂ ਦੇ ਨਿਸ਼ਾਨਾਂ ਤੋਂ, ਜੋ ਅੰਦਰ ਤਾਂ ਜਾ ਰਹੇ ਸਨ ਪਰ ਬਾਹਰ ਨਹੀਂ ਆ ਰਹੇ ਸੀ, ਠੀਕ ਹੈ। ਤੇ ਐਸੇ ਤਰ੍ਹਾਂ ਗਿੱਦੜ ਨੂੰ ਪਤਾ ਲੱਗ ਗਿਆ ਵੀ ਪੈੜਾਂ ਦੇ ਨਿਸ਼ਾਨ ਪਏ ਨੇ, ਅੰਦਰ ਤਾਂ ਜਾ ਰਹੇ ਨੇ, ਬਾਹਰ ਤਾਂ ਆ ਨਹੀਂ ਰਹੇ, ਮਤਲਬ ਕਿ ਸ਼ੇਰ ਅੰਦਰ ਤੇ ਗਿਆ ਹੈ ਪਰ ਬਾਹਰ ਨਹੀਂ ਆਇਆ। ਇਹਦਾ ਮਤਲਬ ਅੰਦਰ ਬੈਠਿਆ ਹੋਇਆ ਚੁੱਪ ਕਰਕੇ ਮੈਨੂੰ ਖਾਣ ਦੇ ਲਈ। ਤੇ ਇਹ ਮੇਨ ਇਹ ਚੱਕਰ ਸੀ, ਠੀਕ ਹੈ। ਤੇ ਇਸ ਲਈ ਗਿੱਦੜ ਫਿਰ ਬਾਹਰ ਹੀ ਬਹਿ ਗਿਆ। ਤੇ ਈੜੀ ਦੇਖੋ, ਗਿੱਦੜ ਨੇ ਸ਼ੇਰ ਨੂੰ ਦਹਾੜਨ ਲਈ ਕਿਵੇਂ ਉਕਸਾਇਆ? ਗਿੱਦੜ ਨੇ ਸ਼ੇਰ ਨੂੰ ਦਹਾੜਨ ਲਈ ਕਿਵੇਂ ਉਕਸਾਇਆ ਭਾਈ ਹੈਂ? ਤੇ ਇਹਦੇ ਆਨਸਰ ਨੂੰ ਤੁਸੀਂ ਜਾਣਨ ਦੇ ਲਈ ਨੈਕਸਟ ਤੇ ਚੱਲੋ। ਤੇ ਇਹਦਾ ਥੋੜ੍ਹਾ ਲੰਬਾ ਆਨਸਰ ਹੈ, ਠੀਕ ਹੈ। ਤੇ ਇੱਥੇ ਮੈਂ ਲਿਖਿਆ ਵੀ ਹੋਇਆ, ਇੱਥੇ ਲਿਖਿਆ ਗਿੱਦੜ ਨੂੰ ਪਤਾ ਸੀ ਕਿ ਸ਼ੇਰ ਅੰਦਰ ਲੁਕਿਆ ਬੈਠਿਆ ਹੈ, ਐਸ ਲੁਕੀ ਬੈਠਾ ਹੈ, ਇਸ ਲਈ ਗਿੱਦੜ ਨੇ ਖੇਡ ਖੇਡੀ। ਉਸਨੇ ਗੁਫਾ ਨੂੰ ਆਖਿਆ, ਹੇ ਮੇਰੀ ਗੁਫਾ ਰਾਣੀ, ਮੈਂ ਅੰਦਰ ਆ ਜਾਵਾਂ? ਤੇ ਬਾਰ-ਬਾਰ ਇਹ ਪੁੱਛਣ ਕਰਕੇ ਗੁਫਾ ਦਾ ਕੋਈ ਜਵਾਬ ਨਾ ਆਇਆ। ਅੰਦਰ ਬੈਠਾ ਸ਼ੇਰ ਸਮਝਣ ਲੱਗਾ ਮੇਰੇ ਕਰਕੇ ਗੁਫਾ ਨਹੀਂ ਬੋਲ ਰਹੀ, ਇਸ ਲਈ ਉਸਨੇ ਜ਼ੋਰ ਕੇ ਭਬਾਕ ਮਾਰੀ ਤੇ ਗਿੱਦੜ ਨੂੰ ਪਤਾ ਲੱਗ ਪਿਆ, ਠੀਕ ਹੈ। ਭਬਾਕ ਮਾਰੀ ਤੇ ਗਿੱਦੜ ਨੂੰ ਪਤਾ ਲੱਗ ਗਿਆ, ਠੀਕ ਹੈ। ਇਹ ਸੱਸੇ ਦਾ ਆਨਸਰ ਹੈ। ਹੁਣ ਸੋਰੀ ਈੜੀ ਦਾ, ਹਾਂ ਈੜੀ ਦਾ ਆਨਸਰ ਹੈ। ਤੇ ਸੱਸਾ ਦੇਖੋ, ਲੂੰਬੜੀ ਦੀ ਲੱਤ ਕਿਸ ਤਰ੍ਹਾਂ ਟੁੱਟ ਗਈ? ਲੂੰਬੜੀ ਦੀ ਲੱਤ ਕਿਵੇਂ ਟੁੱਟ ਗਈ? ਇਹਦਾ ਵੀ ਤੁਸੀਂ ਇੱਥੇ ਪੜ੍ਹ ਲਓਗੇ ਵੀ ਆਨਸਰ ਕੀ ਲਿਖਿਆ ਹੋਇਆ ਇਹਦੇ ਵਿੱਚ। ਇਹਦੇ 'ਚ ਆਨਸਰ ਲਿਖਿਆ ਹੋਇਆ ਹੈ, ਸ਼ੇਰ ਤੋਂ ਡਰਦੀ ਲੂੰਬੜੀ ਟੋਏ ਕੋਲ ਆ ਗਈ। ਕਿਸੇ ਨੇ ਉਸ ਨੂੰ ਕਿਹਾ ਕੋਈ ਕਿਸੇ ਨੇ ਉਸ ਨੂੰ ਕਿਹਾ ਟੋਏ ਵਿੱਚ ਲੁਕ ਜਾ, ਬਚ ਜਾਵੇਂਗੀ। ਲੂੰਬੜੀ ਨੇ ਬਿਨਾਂ ਸੋਚੇ ਸਮਝੇ ਛਾਲ ਮਾਰ ਦਿੱਤੀ ਤੇ ਲੱਤ ਤੁੜਾ ਬੈਠੀ, ਠੀਕ ਹੈ। ਹੁਣ ਅਸੀਂ ਹਾਹੇ ਦਾ ਦੇਖਾਂਗੇ। ਹਾਹਾ ਕੀ ਏ? ਅਖੀਰ ਦੇ ਵਿੱਚ ਇਸ ਕਹਾਣੀ ਤੋਂ ਕੀ ਸਿੱਖਿਆ ਮਿਲਦੀ ਹੈ? ਤੇ ਇਸ ਦੇ ਉੱਤੇ ਹੀ ਲਿਖਿਆ ਹੋਇਆ ਹੈ, ਤੁਸੀਂ ਧਿਆਨ ਨਾਲ ਦੇਖੋ। ਵੇਖ ਵਾ ਵੇਖ ਮਾਸੀ ਤੈਨੂੰ ਅਕਲ ਦੀ ਗੱਲ ਦੱਸਾਂ, ਇਹ ਤੁਸੀਂ ਨਹੀਂ ਲਿਖਣਾ, ਆਨਸਰ ਲਿਖਣਾ ਹੈ। ਨੈਕਸਟ, ਕੋਈ ਵੀ ਕੰਮ ਕਰਨ ਤੋਂ ਪਹਿਲਾਂ ਰਤਾ ਸੋਚ ਲਿਆ ਲਈਏ ਕਿ ਇਹਦਾ ਸਿੱਟਾ ਕੀ ਨਿਕਲੇਗਾ। ਇਹ ਚੀਜ਼ ਇਸ ਤੋਂ ਸਿੱਖਿਆ ਮਿਲਦੀ ਹੈ। ਕੀ ਮਿਲਦੀ ਹੈ ਸਿੱਖਿਆ? ਕੋਈ ਵੀ ਕੰਮ ਕਰਨ ਤੋਂ ਪਹਿਲਾਂ ਇਹ ਸੋਚ ਲੈਣਾ ਚਾਹੀਦਾ ਹੈ ਕਿ ਇਸ ਦਾ ਸਿੱਟਾ ਜਾਂ ਨਤੀਜਾ ਕੀ ਨਿਕਲੇਗਾ। ਤੇ ਇੱਕ ਹੋਰ ਹੈ ਦੇ ਫੋਰਥ ਕੁਐਸਚਨ ਦਾ ਦੇਖੋ, ਦੜ ਵਟਣੀ। ਬਾਕੀ ਤੁਸੀਂ ਖੁਦ ਢੂੰਡੋਗੇ, ਮੈਂ ਨਹੀਂ ਢੂੰਡ ਕੇ ਤੁਹਾਨੂੰ ਦਾਂਗਾ। ਦੜ ਵਟਣੀ ਦਾ ਫਸਟ ਦਾ ਤੁਸੀਂ ਦੇਖ ਸਕਦੇ ਹੋ, ਇੱਥੇ ਕਰਕੇ ਮੈਂ ਕਿਧਰੇ ਟਿਕ ਕੀਤਾ ਹੋਇਆ ਹੈ ਫਸਟ ਦਾ, ਸੋਰੀ। ਇਹ ਪਰ ਜਿਹੜਾ ਵੇ, ਪਰ ਗੁਫਾ ਵਿੱਚੋਂ, ਪਰ ਗੁਫਾ ਕਿਵੇਂ ਬੋਲ ਸਕਦੀ ਹੈ? ਇਸ ਤੋਂ ਅੱਗੇ ਸ਼ੇਰ ਚੁੱਪ ਕਰਕੇ ਦੜ ਵੱਟੀ ਬੈਠ ਰਿਹਾ ਬੈਠਾ ਰਿਹਾ, ਠੀਕ ਹੈ। ਸ਼ੇਰ ਚੁੱਪ ਕਰਕੇ ਦੜ ਵੱਟੀ ਬੈਠਾ ਰਿਹਾ, ਇਹ ਇਸ ਦਾ ਆਨਸਰ ਹੈ। ਤੇ ਇੰਜ ਕਰਕੇ ਹੀ ਤੁਸੀਂ ਇਹਦੇ ਹੋਰ ਵੀ ਆਨਸਰ ਢੂੰਡਣੇ ਨੇ ਔਰ ਵਾਕ ਵਿੱਚ ਬਣਾਉਣੇ ਨੇ, ਜੋ ਕਿ ਬਹੁਤ ਹੀ ਜ਼ਿਆਦਾ ਆਸਾਨ ਨੇ, ਕੋਈ ਇੰਨਾ ਮੁਸ਼ਕਿਲ ਨਹੀਂ ਹੈ, ਠੀਕ ਹੈ। ਤੇ ਲਾਈਕ, ਸ਼ੇਅਰ, ਕਮੈਂਟ ਔਰ ਸਬਸਕ੍ਰਾਈਬ ਜ਼ਰੂਰ ਕਰਨਾ। ਔਰ ਜੇ ਤੁਹਾਨੂੰ ਮਤਲਬ ਜੇ ਤੁਹਾਡੇ ਕੋਲ ਨਹੀਂ ਬਣ ਰਹੇ ਤੇ ਤੁਸੀਂ ਕਮੈਂਟ ਬਾਕਸਾਂ ਦੇ ਵਿੱਚ ਜ਼ਰੂਰ ਉਹਨਾਂ ਨੂੰ ਬਣਾਓ, ਠੀਕ ਹੈ। ਵਾਕਾਂ ਨੂੰ ਵਾਕਾਂ ਨੂੰ ਬਣਾ ਕੇ ਕਮੈਂਟ ਬਾਕਸਾਂ ਵਿੱਚ ਪਾ ਦਿਓ। ਲਾਈਕ, ਸ਼ੇਅਰ, ਕਮੈਂਟ ਔਰ ਸਬਸਕ੍ਰਾਈਬ ਜ਼ਰੂਰ ਕਰੋ। Thank you.